ਪੰਜਾਬ ਦੀ ਇਹ ਦਲੇਰ ਕੁੜੀ, ਜਿਸ ਦਾ ਨਾਮ ਕੁਲਵਿੰਦਰ ਕੌਰ ਹੈ ਅਤੇ ਇਹ CISF ਦੇ ਵਿੱਚ ਇੱਕ ਕਾਂਸਟੇਬਲ ਦੀ ਡਿਊਟੀ ਨਿਭਾ ਰਹੀ ਹੈ। ਇਸ ਕੁੜੀ ਨੇ kangana ranaut ਦੇ ਚੰਡੀਗੜ੍ਹ ਏਅਰਪੋਰਟ ਦੇ ਵਿੱਚ ਉਸ ਦੀ ਗੱਲ੍ਹ ਉੱਪਰ ਲਫੇੜਾ ਜੜਿਆ ਸੀ, ਜਿਸ ਨੂੰ ਵੇਖ ਕੇ ਕਾਫੀ ਵਿਵਾਦ ਛਿੜਿਆ ਹੋਇਆ ਹੈ। ਕੋਈ ਕੁਛ ਬੋਲਦਾ ਹੈ ਅਤੇ ਕੋਈ ਕੁਛ ਬੋਲਦਾ ਹੈ। kangana ranaut ਦੀ ਭੈਣ ਰੰਗੋਲੀ ਵੀ ਪੰਜਾਬ ਦੇ ਖਿਲਾਫ ਬੋਲੀ, ਕਿਹਾ ਕਿ ਇਹ ਅੱਤਵਾਦ ਇੱਦਾਂ ਹੀ ਚੱਲਦਾ ਰਹੇਗਾ, ਇਹਨਾਂ ਖਾਲਿਸਤਾਨਾਂ ਨੇ ਇੱਦਾਂ ਨਹੀਂ ਲੋਟ ਆਉਣਾ। ਹੋਰ ਕਈ ਮਾੜੇ ਸ਼ਬਦ ਪੰਜਾਬ ਬਾਰੇ ਕਹੇ। ਕੁਲਵਿੰਦਰ ਕੌਰ ਦੀ ਇਸ ਬਹਾਦਰੀ ਨੂੰ ਵੇਖ ਕੇ ਪੰਜਾਬ ਦੇ ਨੌਜਵਾਨ ਅਤੇ ਬੀਬੀਆਂ, ਮਾਵਾਂ, ਭੈਣਾਂ ਸਾਡੀਆਂ ਬਹੁਤ ਹੀ ਜ਼ਿਆਦਾ ਖੁਸ਼ ਹੋਈਆਂ ਨੇ। ਕਿਹਾ ਕਿ ਇਸ ਨੂੰ ਇਸ ਦੀ ਸਜ਼ਾ ਮਿਲਣੀ ਚਾਹੀਦੀ ਸੀ, ਕਿਉਂਕਿ kangana ranaut ਨੇ ਜੋ ਦਿੱਲੀ ਸਮੇਂ ਧਰਨਾ ਲੱਗਿਆ ਸੀ ਤਾਂ ਉਹ ਸਾਡੇ ਪੰਜਾਬ ਦੀਆਂ ਮਾਵਾਂ ਭੈਣਾਂ ਨੂੰ ਬਹੁਤ ਹੀ ਬੁਰੇ ਸ਼ਬਦ ਕਹੇ ਸਨ ਕਿ ਇਹ ਔਰਤਾਂ ਦਿਹਾੜੀ ਤੇ ਲਿਆਂਦੀਆਂ ਹਨ 300-300 ਰੁਪਏ ਤੇ, ਜਿੱਥੇ ਕਿ ਕੁਲਵਿੰਦਰ ਕੌਰ ਨੇ ਇਸ ਗੱਲ ਦਾ ਬਦਲਾ ਲੈਣ ਲਈ ਉਸ ਨੂੰ ਅੱਜ ਮੌਕਾ ਮਿਲਿਆ ਸੀ। ਸੋ ਆਪਾਂ ਸਾਰੇ ਕੁਲਵਿੰਦਰ ਕੌਰ ਦੀ ਸਪੋਰਟ ਵਿੱਚ ਖੜੀਏ ਤਾਂ ਕਿ ਉਹਨਾਂ ਦੀ ਨੌਕਰੀ ਦੁਬਾਰਾ ਉਸ ਨੂੰ ਮਿਲ ਸਕੇ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।
ये बैठेगी वहाँ पे, मेरी माँ बैठी थी उस टाइम जब इसने बयान दिया था।